ਉਹ ਬਾਹਰਲੀਆਂ ਗੱਡੀਆਂ ਨੂੰ ਬੰਦ ਕਰਨ।
ਵਾਪਸ ਆਪਣੇ ਘਰ ਤੱਕ ਸੇਫ ਰਹੋ। ਸਭ ਤੋਂ ਵੱਡਾ ਨੁਕਸਾਨ ਦੇਖੋ ਜੀ, ਜਾਨ ਤੋਂ ਵੱਧ ਕੇ ਤਾਂ ਕੁਝ ਨਹੀਂ ਹੈਗਾ। ਤਾਂ ਉਹਦਾ ਜ਼ਿੰਮੇਵਾਰ ਉਹ ਗੱਡੀ ਵਾਲਾ ਤੇ ਉਹਦਾ ਮਾਲਕ ਤੇ ਉਹਦਾ ਡਰਾਈਵਰ ਉਹ ਆਪ ਹੋਊਗਾ। ਵੀ ਏ ਬੀ ਸੀ ਜਿੱਥੋਂ ਵੀ ਤੁਸੀਂ ਬਿਲੋਂਗ ਕਰਦੇ ਆ, ਉੱਥੇ ਰਹਿ ਕੇ ਕੰਮ ਕਰੋ।
ਜਾਂ ਬਾਹਰਲੀ ਸਟੇਟ ਦੀ ਕੋਈ ਗੱਡੀ ਫੜ ਹੋ ਗਈ ਤਾਂ ਉਹ ਸ਼ੋਅ ਹੋ ਗਈ, ਇਹ ਪਿਕ ਡਰੋਪ 'ਚ ਆ, ਤਾਂ ਉਹਨੂੰ ਜੁਰਮਾਨਾ ਵੀ ਕੀਤਾ ਜਾਊਗਾ ਔਰ ਪ੍ਰਸ਼ਾਸਨ ਨੂੰ ਕਹਿ ਕੇ ਉਹਦਾ ਚਲਾਨ ਵੀ ਕਰਾਇਆ ਜਾਊਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ G B C update. ਕਿਉਂ ਅੱਜ ਇੱਥੇ ਸਾਰੇ ਡਰਾਈਵਰ ਭਰਾ ਇਕੱਠੇ ਹੋਏ ਨੇ, ਉਹ ਸਾਰੇ ਕਾਰਨਾਂ ਦਾ ਅਸੀਂ ਅ, ਇਹਨਾਂ ਦੇ ਰਾਹੀਂ ਤੁਹਾਡੇ ਰੂਬਰੂ ਕਰਦੇ ਹਾਂ। ਸਵਾਗਤ ਹੈ ਸਰ G B C update ਦੇ ਵਿੱਚ ਜੀ।
ਹਾਂਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਹੈ ਜੀ ਨਵਦੀਪ ਸ਼ਰਮਾ, ਜ਼ਿਲ੍ਹਾ ਪ੍ਰਧਾਨ ਪੰਜਾਬ taxi operator union, register number ਇਕੱਤੀ, ਹੁਸ਼ਿਆਰਪੁਰ।
ਸਰ, ਅੱਜ ਡਰਾਈਵਰ ਭਾਈਚਾਰਾ ਸਾਰਾ ਇੱਥੇ ਇਕੱਤਰ ਹੋਇਆ, ਕੀ ਮ- ਮੁੱਦੇ ਨੇ ਤੁਹਾਡੇ ਸਰ ਅ, ਜਿਹੜੇ ਅਜੇ ਤੱਕ ਸੋਲਵ ਨਹੀਂ ਹੋਏ? ਪਹਿਲਾਂ ਵੀ ਸਰ ਸਰਕਾਰਾਂ ਦੇ ਖਿਲਾਫ ਵੀ ਤੁਹਾਡੇ ਵੱਲੋਂ ਰੋਸ ਮੁਜ਼ਾਹਰੇ ਵੀ ਕੀਤੇ ਗਏ ਸੀ।
ਦੇਖੋ ਜੀ, ਮੁੱਦੇ ਤਾਂ ਜਿਹੜੀਆਂ ਵੀ ਸਮੇਂ-ਸਮੇਂ ਦੀਆਂ ਜਿੰਨੀਆਂ ਵੀ ਸਰਕਾਰਾਂ ਰਹੀਆਂ, ਚਾਹੇ ਪੰਜਾਬ ਦੀ ਰਹੀ ਚਾਹੇ ਸੈਂਟਰ ਦੀ ਰਹੀ, ਜਥੇਬੰਦਕ ਤੌਰ ਤੇ ਇੱਕ ਜਾਬਤੇ 'ਚ ਰਹਿ ਕੇ ਜਿਹੜਾ ਆ ਉਹ ਅਸੀਂ ਪਿਛਲੇ ਛੇ ਸਾਲ ਤੋਂ ਆਪਣਾ ਸੰਘਰਸ਼ ਇਹਨਾਂ ਸਰਕਾਰਾਂ ਤੱਕ ਆਪਣੀ ਜਿਹੜੀ ਆਵਾਜ਼ ਆ ਉਹ ਪਹੁੰਚਾ ਰਹੇ ਹਾਂ। ਪਰ ਸਾਡੇ ਦੇਸ਼ ਦੀ ਤਰਾਸਦੀ ਆ ਕਿ ਇਹ ਜਿਹੜੀਆਂ ਸਰਕਾਰਾਂ ਆ ਸਿਰਫ ਵੋਟਾਂ ਲੈਣ ਵੇਲੇ ਹੀ ਸਾਡੇ ਕੋਲ ਆਉਂਦੀਆਂ ਆ। ਜਦੋਂ ਸਾਡਾ ਕੋਈ ਦੁੱਖ ਤਕਲੀਫ ਹੁੰਦੀ ਆ ਉਦੋਂ ਵੋਟ ਬੈਂਕ ਤੋਂ ਇਲਾਵਾ ਇੱਥੇ ਜਿਹੜਾ ਆਮ ਇਨਸਾਨ ਆ ਉਹਦੀ ਕੋਈ ਵੈਲਿਊ ਨਹੀਂ, ਅਤੇ ਸਿਰਫ ਵੋਟਾਂ ਤੱਕ ਸੀਮਤ ਆ। ਬਹੁਤ ਸਾਰੇ ਮੁੱਦੇ ਆ, ਜੇ ਆਪਾਂ ਚਰਚਾ ਕਰੀਏ ਤਾਂ ਇਹ ਚਰਚਾ ਜਿਹੜੀ ਆ ਮੈਂ ਕਹਿੰਦਾ ਘੰਟਿਆਂ ਬੱਧੀ ਹੋ ਸਕਦੀ ਹੈ। ਅਤੇ ਅੱਜ ਦੀ ਜੇ ਤੁਸੀਂ ਗੱਲ ਕਰੋ, ਅੱਜ ਕਿਉਂ ਆਪਾਂ ਇਕੱਠੇ ਹੋਏ ਹਾਂ? ਅੱਜ ਇਕੱਠੇ ਹੋਏ ਆ ਕਿ ਇੱਕ One Way ਸਾਈਡ ਦਾ ਕੰਮ ਦਿੱਲੀ ਏਅਰਪੋਰਟ ਦਾ ਇਹ ਪਿਛਲੇ ਤਿੰਨ ਚਾਰ ਸਾਲ ਤੋਂ ਜ਼ਿਆਦਾ ਪ੍ਰਚਲਿਤ ਹੋਇਆ ਪੰਜਾਬ ਦੇ ਵਿੱਚ। ਉਹ ਹੋਇਆ ਤਾਂ ਜਿਹੜਾ ਇਹ ਕੰਮ ਆ ਉਹ ਮਤਲਬ ਇਹ ਸਿਸਟਮ ਚੱਲਿਆ ਤਾਂ ਚੰਡੀਗੜ੍ਹ, ਦਿੱਲੀ, ਬੰਬੇ, ਕਲਕੱਤਾ ਇਹਨਾਂ ਸ਼ਹਿਰਾਂ ਤੋਂ, ਪਰ ਇਹ ਜਿਹੜੀ ਕਹਿ ਲਓ ਇਹਨਾਂ ਸ਼ਹਿਰਾਂ ਤੋਂ ਸਟਾਰਟਿੰਗ ਹੁੰਦੀ ਹੁੰਦੀ ਹੋਈ ਛੋਟੇ D class city, C, B, A class city ਤੱਕ ਵੀ ਪਹੁੰਚ ਗਈ, ਹੁਣ ਤਾਂ ਪਿੰਡਾਂ ਤੱਕ ਪਹੁੰਚ ਗਿਆ ਕੰਮ।
ਅੱਜ ਦੇ ਇਕੱਠ ਦਾ ਮੇਨ ਕਾਰਨ ਆ ਕਿ ਜਿਹੜੀਆਂ ਅਸੀਂ ਕਹਿ ਲਓ ਕੋਈ ਤੀਹ ਤੀਹ ਲੱਖ ਦੀਆਂ, ਵੀਹ ਵੀਹ ਲੱਖ ਦੀਆਂ, ਪੰਦਰਾਂ ਪੰਦਰਾਂ ਲੱਖ ਦੀਆਂ ਗੱਡੀਆਂ ਜਿਹੜੀਆਂ ਪਾ ਕੇ ਆਪਣੇ ਆਪਣੇ ਦਫ਼ਤਰਾਂ 'ਚ ਵਿਹਲੇ ਬੈਠੇ ਆ, ਤੇ ਇੱਕ ਗੱਡੀ ਫਗਵਾੜੇ ਤੋਂ, ਲੁਧਿਆਣੇ ਤੋਂ, ਜਲੰਧਰ ਤੋਂ, ਬੰਗਿਆਂ ਤੋਂ, ਕਿਤੇ ਅਲੱਗ ਸ਼ਹਿਰਾਂ ਤੋਂ ਆਉਂਦੀ ਆ ਤੇ ਅੱਧੇ ਰੇਟ ਤੇ ਉਹ ਸਵਾਰੀ ਹੁਸ਼ਿਆਰਪੁਰੋਂ ਚੱਕਦੀ ਆ ਤੇ ਚੱਕ ਕੇ ਚਲੀ ਜਾਂਦੀ ਹੈ। ਅੱਜ ਦਾ ਇਕੱਠ ਇਸ One Way ਦੇ ਖਿਲਾਫ ਆ ਜੀ।
ਇੱਕ ਚੀਜ਼ ਇੱਥੇ ਦੱਸ ਦੇਣਾ ਚਾਹੁੰਦੇ ਆ ਕਿ ਜਿਹੜਾ ਇਹ ਅ, ਟੈਕਸੀ ਦਾ ਜਿਹੜਾ ਸਿਸਟਮ ਹੈ, ਜਦੋਂ ਆਪਾਂ ਅ, ਕਿਸੇ ਦੂਸਰੇ ਸਿਟੀ ਦੇ ਵਿੱਚ ਜਾਂਦੇ ਆ ਤਾਂ ਇੱਕ ਓਲਾ ਕੈਬਸ ਵੀ ਸਟਾਰਟ ਹੋਈ ਸੀ, ਜਿਸ ਦੇ ਮਾਧਿਅਮ ਦੇ ਰਾਹੀਂ ਆਨਲਾਈਨ ਬੁਕਿੰਗ ਕੀਤੀ ਜਾਂਦੀ ਸੀ ਤਾਂ ਆਪਣੇ ਅ, ਮੰਜ਼ਿਲ ਤੇ ਪਹੁੰਚਿਆ ਜਾਂਦਾ ਸੀ। ਬਾਈਕਸ ਵੀ ਔਰ ਇਸ ਦਾ ਚੀਜ਼ਾਂ ਦੀ ਸਹੂਲਤ ਪ੍ਰਦਾਨ ਕਰਦੀਆਂ ਸਨ। ਤੇ ਪਰ ਇਹ ਜਿਹੜਾ ਮੁੱਦਾ ਇਹ ਪੂਰੇ ਪੰਜਾਬ ਦੇ ਵਿੱਚ ਫੈਲ ਚੁੱਕਿਆ ਤੇ ਦੂਸਰੇ ਸ਼ਹਿਰਾਂ ਤੋਂ ਵੀ ਅ, ਦੂਸਰੇ ਸ਼ਹਿਰਾਂ ਦੇ ਵਿੱਚ ਇਹ ਗੱਡੀਆਂ ਪਹੁੰਚਦੀਆਂ ਨੇ, ਜਿਸ ਤਰ੍ਹਾਂ ਜਲੰਧਰ ਤੋਂ ਲੈ ਕੇ ਹੁਸ਼ਿਆਰਪੁਰ ਤੋਂ ਸਵਾਰੀਆਂ ਚੁੱਕ ਕੇ ਗੱਡੀਆਂ ਜਾਂਦੀਆਂ ਨੇ। ਸਰ, ਕਿੱਥੋਂ ਤੱਕ ਇਹ ਸੱਚਾਈ ਹੈ ਜੀ?
ਇਹ ਇੱਕ ਸੌ ਇੱਕ ਪਰਸੈਂਟ ਸੱਚਾਈ ਹੈ ਜੀ। ਅਸੀਂ ਮਤਲਬ ਮੈਂ ਥੋੜ੍ਹਾ ਪਿੱਛੇ ਲੈ ਜਾਣਾ, ਅਨੇਕਾਂ ਗੱਡੀਆਂ ਫੜੀਆਂ ਜੀ, ਕਦੇ ਕੋਈ ਫਗਵਾੜੇ ਦੀ ਗੱਡੀ ਫੜ ਲਈ, ਕਦੇ ਕੋਈ ਲੁਧਿਆਣੇ ਦੀ ਫੜ ਲਈ। ਉਹਨਾਂ ਨੂੰ ਵਾਰਨਿੰਗ ਦੇ ਕੇ ਛੱਡਦੇ ਵੀ ਰਹੇ ਆ ਕਿ ਤੁਸੀਂ ਸਾਡੇ ਰੁਜ਼ਗਾਰ 'ਤੇ ਲੱਤ ਨਾ ਮਾਰੋ, ਤੁਸੀਂ ਆਪਣੇ ਲੁਧਿਆਣੇ 'ਚ, ਫਗਵਾੜੇ 'ਚ ਜਾਂ ਜਿੱਥੇ ਵੀ ਏ ਬੀ ਸੀ ਜਿੱਥੋਂ ਵੀ ਤੁਸੀਂ ਬਿਲੋਂਗ ਕਰਦੇ ਆ ਉੱਥੇ ਰਹਿ ਕੇ ਕੰਮ ਕਰੋ। ਪਰ ਜਿੱਦਾਂ ਕਹਿ ਲਓ ਵੀ ਇਹ ਇੱਕ ਦੀਮਕ ਦੀ ਤਰ੍ਹਾਂ, ਇੱਕ ਘੁਣ ਦੀ ਤਰ੍ਹਾਂ ਇਸ ਟੈਕਸੀ ਕਿੱਤੇ ਨੂੰ ਇਹ ਘੁਣ ਲੱਗ ਗਿਆ ਆ। ਇਹਨੂੰ ਦੂਰ ਕਰਨ ਲਈ ਸਮਾਂ ਤਾਂ ਜ਼ਰੂਰ ਲੱਗ ਸਕਦਾ ਹੈ, ਪਰ ਘਰੋਂ ਜਦੋਂ ਬੰਦਾ ਚੱਲਦਾ ਉਹ ਇਕੱਲਾ ਹੁੰਦਾ ਹੈ। ਇੱਕ ਇੱਕ ਤੋਂ ਗਿਆਰਾਂ ਬਣਦੇ, ਗਿਆਰਾਂ ਤੋਂ ਫਿਰ ਕਾਫਲਾ ਬਣਦਾ। ਅੱਜ ਕਾਫਲਾ ਤੁਹਾਡੇ ਸਾਹਮਣੇ ਆ ਕਿ ਪੂਰਾ ਸ਼ਹਿਰ ਦੇ ਨਾਲ ਲੱਗਦੇ ਜਿਹੜੇ ਕਸਬੇ ਆ ਉਹ ਵੀ ਇੱਥੇ ਆਏ ਆ। ਅਤੇ ਜ਼ਰੂਰ ਮਤਲਬ ਅਸੀਂ ਆਪਣੇ ਤੌਰ 'ਤੇ ਪੂਰਨ ਇਹਨੂੰ ਬੰਦ ਕਰਾਉਣ ਦੀ ਜਿਹੜੀ ਕਹਿ ਲਈਏ ਕਿ ਆਪਾਂ ਇੱਕ ਹੰਡਰਡ ਐਂਡ ਵਨ ਪਰਸੈਂਟ ਕੋਸ਼ਿਸ਼ ਕਰਾਂਗੇ ਕਿ ਬਾਹਰਲੀ ਗੱਡੀ ਆ ਕੇ ਇੱਥੋਂ One Way ਦਾ ਕੰਮ ਨਾ ਕਰੇ।
ਸਰ, ਜੇ ਸਵਾਰੀ ਦੀ ਗੱਲ ਕਰੀਏ ਤਾਂ ਸਵਾਰੀ ਹਮੇਸ਼ਾ ਇਹੀ ਚਾਹੇਗੀ ਕਿ ਘੱਟ ਪੈਸਿਆਂ ਦੇ ਵਿੱਚ ਅਸੀਂ ਅ, ਦੂਸਰੇ ਸਿਟੀ 'ਚ ਆਪਾਂ ਪਹੁੰਚ ਸਕੀਏ, ਚਾਹੇ ਉਹ ਦਿੱਲੀ ਹੈ, ਚਾਹੇ ਕੋਈ ਹੋਰ ਸਥਾਨ ਹੈ। ਤੇ ਜਿਹੜਾ ਨੁਕਸਾਨ ਦੀ ਗੱਲ ਹੈ, ਉਹ ਕਿੱਥੋਂ ਤੱਕ ਨੁਕਸਾਨ ਹੋ ਸਕਦਾ ਸਵਾਰੀ ਨੂੰ, ਇਹਦੇ ਬਾਰੇ ਕੋਈ ਚਾਨਣਾ ਪਾਓ।
ਸਵਾਰੀ ਦੇ ਨੁਕਸਾਨ ਦੀ ਤਾਂ ਦੇਖੋ ਜੀ, ਮੈਂ ਪਿਛਲੇ ਛੱਬੀ ਸਤਾਈ ਸਾਲ ਤੋਂ ਟੈਕਸੀ ਦਾ ਕੰਮ ਕਰ ਰਿਹਾ, ਹੁਸ਼ਿਆਰਪੁਰ 'ਚ ਹੀ ਰਹਿ ਕੇ, ਕਿਤੇ ਬਾਹਰ ਨਹੀਂ। ਨੁਕਸਾਨ ਦੀ ਗੱਲ ਮੈਂ ਇਹ ਦੱਸਦਾ ਜੀ, ਜਿੱਦਾਂ ਔਨਲਾਈਨ ਦੀ ਗੱਲ ਆਪਾਂ One Way ਦੀ ਗੱਲ ਕਰਦੇ ਕਿ ਆਪਾਂ ਔਨਲਾਈਨ ਮੋਬਾਈਲ ਤੋਂ ਗੱਡੀ ਬੁੱਕ ਕਰ ਲਈ, ਐਪ ਨਾਲ ਕਰ ਲਈ, ਚਾਹੇ One Way ਨਾਲ ਕਰ ਲਈ। ਉਸ ਗੱਡੀ ਵਾਲੇ ਨੂੰ ਤੁਸੀਂ ਹੁਣ ਆਹ ਗੁਰਦੀਪ ਸਿੰਘ ਨੂੰ ਜਾਣਦੇ ਆ, ਇਹਦੇ ਇਹਦੇ ਨਾਲ ਪਿਛਲੇ ਪੰਜ ਸੱਤ ਦਸ ਸਾਲ ਤੋਂ ਜਾ ਰਹੇ ਆ। ਇੱਕ ਮਨਦੀਪ ਸਿੰਘ ਆ, ਇਹਨੂੰ ਤੁਸੀਂ ਜਾਣਦੇ ਹੀ ਨਹੀਂ, ਨਾ ਤੁਹਾਨੂੰ ਇਹਦੀ ਗੱਡੀ ਦਾ ਪਤਾ ਵੀ ਇਹਦੇ ਕੋਲ ਗੱਡੀ ਕਿਹੜੀ ਹੈ, ਨਾ ਤੁਹਾਨੂੰ ਇਹਦਾ ਨਾਂ ਪਤਾ, ਨਾ ਇਹਦਾ ਕੋਈ ਐਡਰੈਸ, ਨਾ ਕੋਈ ਆਧਾਰ, ਨਾ ਕੋਈ ਪ੍ਰੂਫ, ਕੁਛ ਨਹੀਂ ਹੈਗਾ ਤੁਹਾਡੇ ਕੋਲ। ਸਵਾਰੀਆਂ ਘੱਟ ਪੈਸਿਆਂ ਦੇ ਚੱਕਰ 'ਚ ਗੱਡੀਆਂ ਬੁੱਕ ਕਰਕੇ ਅਨੇਕਾਂ ਇੰਸੀਡੈਂਟ ਹੋਏ ਆ ਜਿਨ੍ਹਾਂ ਦੇ ਵਿੱਚ ਉਹਨਾਂ ਦੇ ਪਾਸਪੋਰਟ ਵੀ ਗਏ, ਉਹਨਾਂ ਦਾ ਗੋਲਡ ਵੀ ਗਿਆ, ਉਹਨਾਂ ਦੇ ਕੈਸ਼ ਵੀ ਗਏ। ਅਤੇ ਅਕਸਰ ਤੁਸੀਂ ਵੀ social media ਚਲਾਉਂਦੇ ਆ, ਹਰ ਸਾਲ ਹਰ ਮਹੀਨੇ ਦੋ ਮਹੀਨੇ ਬਾਅਦ ਕੋਈ ਨਾ ਕੋਈ ਇੰਸੀਡੈਂਟ ਇੱਦਾਂ ਦਾ ਹੁੰਦਾ ਜੀ ਕਿ ਕਰਨਾਲ ਜਿਹੜਾ ਡਰਾਈਵਰ ਆ, ਸਵਾਰੀ ਢਾਬੇ 'ਤੇ ਉਤਰੀ ਚਾਹ ਪੀਣ ਅਤੇ ਡਰਾਈਵਰ ਗੱਡੀ ਲੈ ਕੇ ਫਰਾਰ। ਉਹ ਡਰਾਈਵਰ ਦਾ ਪਤਾ ਹੀ ਨਹੀਂ, ਗੱਡੀ ਦਾ ਤੁਹਾਨੂੰ ਪਤਾ ਨਹੀਂ ਕਿ ਗੱਡੀ ਕਿੱਥੋਂ ਬੁੱਕ ਕੀਤੀ ਹੈ, ਕਿਹੜਾ ਉਹਦਾ ਵਾਲੀ ਵਾਰਸ ਆ। ਸਭ ਤੋਂ ਵੱਡਾ ਨੁਕਸਾਨ ਦੇਖੋ ਜੀ, ਜਾਨ ਤੋਂ ਵੱਧ ਕੇ ਤਾਂ ਕੁਛ ਨਹੀਂ ਹੈਗਾ। ਜ ਸਭ ਤੋਂ ਪਹਿਲਾਂ ਇਨਸਾਨ ਆਪਣੀ ਜਾਨ ਅਤੇ ਫਿਰ ਆਪਣੇ ਪਰਿਵਾਰ ਨੂੰ ਦੇਖਦਾ ਹੈ। ਅਤੇ ਜੇ ਆਪਾਂ ਨਹੀਂ, ਅਸੀਂ ਜਹਾਨ 'ਤੇ ਨਹੀਂ ਰਵਾਂਗੇ, ਜਾਨ ਨਹੀਂ ਸਾਡੀ ਸਾਡੇ ਕੋਲ ਰਹੂਗੀ, ਅਤੇ ਪਾਸਪੋਰਟ, ਗੋਲਡ, ਕਰੰਸੀ ਜਾਂ ਗੱਡੀਆਂ, ਕਾਰਾਂ, ਕੋਠੀਆਂ, ਮਹਿਲ, ਆਪਾਂ ਉਹਨਾਂ ਨੂੰ ਕੀ ਕਰਾਂਗੇ? ਇਸ ਲਈ ਮੇਰੀ ਤਾਂ ਇਹ ਸਮੂਹ ਐਨ ਆਰ ਆਈ ਭਰਾਵਾਂ ਨੂੰ, ਪੰਜਾਬ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਸਾਰਿਆਂ ਨੂੰ ਅਪੀਲ ਆ ਕਿ ਤੁਸੀਂ ਘੱਟ ਪੈਸਿਆਂ ਦੇ ਲਾਲਚ ਗੱਡੀ ਬਿਲਕੁਲ ਨਾ ਬੁੱਕ ਕਰੋ। ਹਮੇਸ਼ਾ ਗੱਡੀ ਕਰਨੀ ਆ ਆਪਣੇ ਪਿੰਡ, ਸ਼ਹਿਰ, ਕਸਬੇ, ਆਪਣੇ ਜਾਣਕਾਰ ਬੰਦੇ ਨੂੰ ਨਾਲ ਲੈ ਕੇ ਜਾਓ, ਤਾਂ ਜੋ ਤੁਸੀਂ ਸੇਫ ਸਫ਼ਰ ਦਿੱਲੀ ਏਅਰਪੋਰਟ ਦਾ ਅਤੇ ਦਿੱਲੀ ਏਅਰਪੋਰਟ ਤੋਂ ਵਾਪਸ ਆਪਣੇ ਘਰ ਤੱਕ ਸੇਫ ਰਹੋ।
ਸਰ, ਗੱਲ ਤੁਸੀਂ ਕੀਤੀ ਆ ਕਿ ਦੂਸਰੇ ਸ਼ਹਿਰਾਂ ਚੋਂ ਆ ਕੇ ਸਾਡੇ ਸ਼ਹਿਰ 'ਚ ਸਵਾਰੀਆਂ ਚੁੱਕ ਕੇ ਲੈ ਜਾਂਦੇ ਨੇ One Way ਟੈਕਸੀ ਵਾਲੇ, ਪਰ ਆਪਣੇ ਸ਼ਹਿਰ ਦੇ ਵਿੱਚੋਂ ਹੀ ਦੂਸਰੇ ਸਿਟੀ ਦੇ ਵਿੱਚੋਂ ਜਾ ਕੇ ਇੱਕ ਕੰਮ ਹੁੰਦਾ, ਤੇ ਕੀ ਇਹਨਾਂ ਤੇ ਵੀ ਇਹ ਸਾਰੇ ਰੂਲ ਸਾਰੇ ਲਾਗੂ ਹੋਣ?
ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਇਹ ਚਾਹੇ ਉਹ ਹੁਸ਼ਿਆਰ, ਅਸੀਂ ਦੇਖੋ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਦਾ, ਅਗਰ ਹੁਸ਼ਿਆਰਪੁਰ ਦੀ ਗੱਡੀ ਕੋਈ One Way ਕਰਦੀ, ਕਿਸੇ ਸ਼ਹਿਰ 'ਚ ਕੋਈ ਫੜੀ ਜਾਂਦੀ ਆ, ਤਾਂ ਉਹਦਾ ਜ਼ਿੰਮੇਵਾਰ ਉਹ ਗੱਡੀ ਵਾਲਾ ਅਤੇ ਉਹਦਾ ਮਾਲਕ ਅਤੇ ਉਹਦਾ ਡਰਾਈਵਰ ਉਹ ਆਪ ਹੋਊਗਾ। ਜਿਹੜੀ ਕੋਈ ਬਾਹਰਲੇ ਸ਼ਹਿਰ ਦੀ ਗੱਡੀ ਇੱਥੇ ਫੜੀ ਜਾਂਦੀ ਹੈ, ਉਹਦਾ ਜ਼ਿੰਮੇਵਾਰ ਉਸ ਗੱਡੀ ਦਾ ਮਾਲਕ ਅਤੇ ਉਹਦਾ ਡਰਾਈਵਰ ਹੋਊਗਾ। ਅਗਰ ਮੈਂ ਇਹ ਮੈਂ ਇਸ ਗੱਲ ਨੂੰ ਡਿਨਾਈ ਨਹੀਂ ਕਰਦਾ ਕਿ ਸਾਡੇ ਬੰਦੇ ਕੰਮ ਨਹੀਂ ਕਰਦੇ, ਸਾਡੇ ਸਾਡੇ ਚੋਂ ਹੀ ਕੁਝ ਚੰਦ ਲੋਕਾਂ ਨੇ ਇਹ ਕੰਮ ਸ਼ੁਰੂ ਕੀਤਾ ਸੀ, ਪਰ ਜਦੋਂ ਸ਼ੁਰੂ ਕੀਤਾ ਸੀ ਉਦੋਂ ਮਾਹੌਲ ਕੁਝ ਹੋਰ ਸੀ। ਅੱਜ ਜਿਹੜੇ ਸਰਕਮਸਟੈਂਸਸ ਆ ਉਹ ਕੁਝ ਹੋਰ ਬਣ ਗਏ ਆ। ਕਰੋਨਾ 'ਚ ਅਸੀਂ ਦੋ ਸਾਲ ਗਵਾਏ ਆ, ਮੰਦੇ ਦੀ ਮਾਰ ਝੱਲ ਰਹੇ ਆ, ਪਰ ਹੁਣ ਉਹੀ ਲੋਕ ਅੱਗੇ ਲੱਗ ਕੇ ਇਸ ਕੰਮ ਨੂੰ ਬੰਦ ਕਰਾਉਣਾ ਚਾਹੁੰਦੇ ਆ। ਅਤੇ ਜਿਹੜਾ ਕੋਈ ਹੁਸ਼ਿਆਰਪੁਰ ਦਾ ਬਾਹਰ ਫੜਿਆ ਜਾਂਦਾ ਜੀ, ਉਹ ਆਪਣਾ ਜ਼ਿੰਮੇਵਾਰ ਆਪ ਆ। ਜਿਹੜੀ ਕੋਈ ਬਾਹਰਲੀ ਗੱਡੀ ਹੁਸ਼ਿਆਰਪੁਰ ਫੜੀ ਜਾਂਦੀ ਆ, ਉਹ ਉਸ ਗੱਡੀ ਦਾ ਮਾਲਕ ਅਤੇ ਡਰਾਈਵਰ ਉਹ ਆਪ ਜ਼ਿੰਮੇਵਾਰ ਆ। ਪਹਿਲੀ ਵਾਰ ਉਸ ਗੱਡੀ ਵਾਲੇ ਨੂੰ ਅਸੀਂ ਇੱਕ ਜਿਹੜੀ ਆ ਪਿਆਰ ਨਾਲ ਸਮਝਾ ਕੇ ਵਾਪਸ ਭੇਜਾਂਗੇ। ਅਗਰ ਸੈਕਿੰਡ ਟਾਈਮ ਉਹ ਆਉਂਦਾ ਆ ਤੇ ਉਹਦੇ 'ਤੇ ਉਹਦੀਆਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜੋ ਉਹ 'ਤੇ ਧਾਰਾ ਬਣਦੀ ਆ, ਉਹ ਧਾਰਾ ਲਵਾ ਕੇ ਉਹਦਾ ਚਲਾਨ ਕਰਾਇਆ ਜਾਊਗਾ।
ਕਾਫੀ ਲੰਮੇ ਅਰਸੇ ਤੋਂ ਜੋ ਡਰਾਈਵਰੀ ਦਾ ਕੰਮ ਕਰ ਰਹੇ ਨੇ, ਟੈਕਸੀਆਂ ਚਲਾ ਰਹੇ ਨੇ, ਸਾਡੇ ਨਾਲ ਜਸਪਾਲ ਸਿੰਘ ਧਾਮੀ ਵੀ ਮੌਜੂਦ ਨੇ, ਜੋ ਇਸ ਮਹਿਕਮੇ ਦੇ ਵਿੱਚ ਵਿਚਰ ਰਹੇ ਨੇ, ਸੰਘਰਸ਼ ਵੀ ਕਰ ਰਹੇ ਨੇ, ਆਪਣੇ ਡਰਾਈਵਰ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੇ ਨਜ਼ਰ ਵੀ ਆਉਂਦੇ ਰਹੇ ਨੇ। ਸਰ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਵਿਸ਼ੇ ਨੂੰ ਲੈ ਕੇ, One Way ਟੈਕਸੀ ਨੂੰ ਲੈ ਕੇ?
ਪਹਿਲਾਂ ਤਾਂ ਧੰਨਵਾਦ ਚੀਮਾ ਸਾਹਿਬ ਤੁਹਾਡਾ, ਤੁਸੀਂ ਸਾਡੇ ਵਿਚਾਰ ਸੁਣਨ ਆਏ ਆ। ਮੈਂ ਤਾਂ ਇਹ ਗੱਲ ਕਹੂੰਗਾ ਕਿ ਜਿਹੜੇ ਸਾਡੇ ਹੁਸ਼ਿਆਰਪੁਰ ਤੋਂ ਜਿਹੜੇ ਵੀਰ ਪਿਕ ਡਰੋਪ ਦਾ ਕੰਮ ਕਰਦੇ ਆ, ਅੱਵਲ ਤੋਂ ਨਾ ਕਰਨ, ਰਲ ਮਿਲ ਕੇ ਚੱਲਣ, ਅਪ ਡਾਊਨ ਦੇ ਰੇਟ ਲੈਣ, ਜਿਹੜਾ ਹਰੇਕ ਦਾ ਕਿੱਤਾ ਵਧੂਗਾ।
ਤੇ ਬਾਕੀ ਜਿਹੜੀ ਦੂਜੀ ਗੱਲ ਇਹ ਆ ਕਿ ਜਿਹੜੇ ਉਹ ਵੀਰ ਬਾਹਰਲੀਆਂ ਗੱਡੀਆਂ ਲਿਆ ਲਿਆ ਕੇ ਭਰਾਉਂਦੇ ਆ, ਕੋਈ ਦਿੱਲੀਓਂ ਆ ਰਹੇ, ਦਿੱਲੀ ਦੀ ਗੱਡੀ ਆ, ਕੋਈ ਲੁਧਿਆਣੇ ਦੀ ਗੱਡੀ ਸੱਦ ਕੇ ਜੋ ਕਿਤੇ ਵੀ ਲਿਆ ਲਿਆ ਭਰਾ ਦੇ ਭਰਾਉਂਦੇ ਗੱਡੀ, ਉਹ ਬਾਹਰਲੀਆਂ ਗੱਡੀਆਂ ਨੂੰ ਬੰਦ ਕਰਨ, ਉਹਨਾਂ ਤੇ ਨੱਥ ਪਾਈ ਜਾਵੇ। ਜਿਹੜੀ ਬਾਹਰਲੀ ਗੱਡੀ ਆਉਂਦੀ, ਸਭ ਤੋਂ ਪਹਿਲਾਂ ਤਾਂ ਨੱਥ ਉਹਨਾਂ ਤੇ ਪਾਈ ਜਾਵੇ ਜਿਹੜੀ ਬਾਹਰਲੀ ਗੱਡੀ ਆ ਕੇ ਇੱਥੋਂ ਸਵਾਰੀ ਚੱਕਦੀ ਆ। ਤੇ ਸਾਡੇ ਵੀਰਾਂ ਨੇ ਹੁਣ ਫੈਸਲਾ ਵੀ ਕੀਤਾ ਆ, ਕਮੇਟੀ ਬਣਾਈ ਆ ਕਿ ਗੱਡੀਆਂ ਫੜੀਆਂ ਜਾਊਗੀਆਂ, ਜਿਹੜੀ ਗੱਡੀ ਬਾਹਰਲੀ ਇੱਥੇ ਫੜ ਹੋ ਗਈ ਜਾਂ ਬਾਹਰਲੀ ਸਟੇਟ ਦੀ ਕੋਈ ਗੱਡੀ ਫੜ ਹੋ ਗਈ ਤਾਂ ਉਹ ਸ਼ੋਅ ਹੋ ਗਈ ਇਹ ਪਿਕ ਡਰੋਪ 'ਚ ਆ, ਤੇ ਉਹਨੂੰ ਜੁਰਮਾਨਾ ਵੀ ਕੀਤਾ ਜਾਊਗਾ ਔਰ ਪ੍ਰਸ਼ਾਸਨ ਨੂੰ ਕਹਿ ਕੇ ਉਹਦਾ ਚਲਾਨ ਵੀ ਕਰਾਇਆ ਜਾਊਗਾ।
ਔਰ ਅਪੀਲ ਕੀ ਕਰਨੀ ਚਾਹੁੰਦੇ ਆ ਸ਼ਹਿਰ ਵਾਸੀਆਂ ਨੂੰ, ਜਿਹੜੇ ਲੋਕ ਟੈਕਸੀਆਂ ਬੁੱਕ ਕਰਦੇ ਆ One Way ਵਾਲੀਆਂ, ਉਹਨਾਂ ਨੂੰ ਕੀ ਅਪੀਲ ਹੈ ਤੁਹਾਡੀ?
ਉਹਨਾਂ ਨੂੰ ਅਪੀਲ ਇਹੀ ਆ ਜੀ, ਕਿਉਂਕਿ ਜੋ ਆਪਾਂ ਪਿਕ ਡਰੋਪ ਦਾ ਕੰਮ ਜਿਹੜੇ ਕਰਦੇ ਆ ਉਹ ਇੱਕ ਪਾਰਦਰਸ਼ੀ ਨਹੀਂ ਹੈਗਾ। ਉਹਦੇ ਵਿੱਚ ਕਈ ਤਰ੍ਹਾਂ ਦੀ ਸਾਨੂੰ ਗਲਤ ਪੈਸੇਂਜਰ ਵੀ ਟੱਕਰ ਜਾਂਦੇ ਆ। ਹੁਣ ਸਾਡੇ ਆਹ ਥੋੜ੍ਹੇ ਦਿਨ ਹੋਇਆ ਸਮਰਾਲੇ ਇੱਕ ਵੀਰ ਦੀ ਗੱਡੀ ਸੀ, ਉਹਨੂੰ ਸਵਾਰੀ ਨੇ ਗੋਲੀ ਮਾਰ ਕੇ ਉਹਦੀ ਗੱਡੀ ਖੋਹ ਕੇ ਲੈ ਗਏ। ਅੱਜ ਤੱਕ ਉਹਦੀ ਗੱਡੀ ਨਹੀਂ ਲੱਭੀ। ਮਾਪਿਆਂ ਦਾ ਇਕੱਲਾ ਇਕੱਲਾ ਪੁੱਤ ਸੀਗਾ, ਨਵਾਂ ਨਵਾਂ ਵਿਆਹ ਹੋਇਆ ਸੀ, ਉਹ ਵਿਚਾਰਾ ਪੁੱਤ ਜਾਂਦਾ ਲੱਗਿਆ। ਤੇ ਇੱਕ ਖਬਰ ਚੱਲ ਰਹੀ ਆ ਜੀ, ਜੰਮੂ ਤੋਂ ਗੱਡੀ ਆਉਂਦੀ ਸੀ ਭਰ ਕੇ, ਉਹਨਾਂ ਨੇ ਜੰਮ ਲਖਨਪੁਰ ਬੈਰੀਅਲ ਪਾਰ ਕੀਤਾ, ਉਸ ਤੋਂ ਬਾਅਦ ਨਾ ਗੱਡੀ ਲੱਭ ਰਹੀ ਨਾ ਡਰਾਈਵਰ ਲੱਭ ਰਿਹਾ, ਉਹ ਵੀ ਪਿਕ ਡਰੋਪ ਦੀ ਗੱਡੀ ਸਵਾਰੀ ਭਰ ਕੇ ਆ ਰਹੀ ਸੀ। ਇਸ ਕਰਕੇ ਕਿ ਅੱਜ ਕੱਲ੍ਹ ਸਵਾਰੀ ਦਾ ਨਹੀਂ ਕੋਈ ਵੀ ਭੇਤ ਹੈਗਾ ਕਿ ਸਵਾਰੀ ਕਿੱਦਾਂ ਦੀ ਆ। ਤੇ ਮੈਂ ਤਾਂ ਵੀਰਾਂ ਨੂੰ ਬੇਨਤੀ ਕਰੂੰਗਾ ਪਿਕ ਡਰੋਪ ਦਾ ਕੰਮ ਹੀ ਨਾ ਕਰੋ, ਆਪਣੀ ਜਾਣਕਾਰੀ ਸਵਾਰੀ ਚੱਕੋ ਤੇ ਪੱਕੀ ਬੁਕਿੰਗ ਕਰਕੇ ਉਹਦਾ ਪੂਰਾ ਆਈਡੀ ਪ੍ਰੂਫ ਦੇਖ ਕੇ ਤੇ ਆਪਣੀ ਗੱਡੀ ਦੀ ਬੁਕਿੰਗ ਕਰੋ ਤੇ ਪਾਰਦਰਸ਼ੀ ਹੋ ਕੇ ਚੱਲੋ।
ਦੇ ਟੈਕਸੀ ਲਾਈਨ ਸੰਬੰਧੀ ਬੜੀ ਭੈੜੀ ਕੁਰੀਤੀ ਚੱਲ ਪਈ ਆ ਜੀ, ਜਿਹਦੇ ਵਿੱਚ ਬਾਹਰਲੇ ਸ਼ਹਿਰਾਂ ਤੋਂ ਵੱਡੇ ਕਾਰਪੋਰੇਟਰਾਂ ਦੀਆਂ One Way ਸਾਈਡ ਚੱਲਣ ਵਾਲੀਆਂ ਗੱਡੀਆਂ ਸਾਡੇ ਸ਼ਹਿਰਾਂ ਵਿੱਚ ਆਉਂਦੀਆਂ, ਜਿਹੜੀਆਂ ਕਿ ਅੱਧੇ ਕਿਰਾਏ ਨੂੰ ਲੈ ਕੇ ਸਾਡੀ ਸਵਾਰੀ ਚੱਲ ਜਾਂਦੀਆਂ ਜੀ ਏਅਰਪੋਰਟਾਂ ਨੂੰ। ਤੇ ਉਹਦੇ ਨਾਲ ਸਾਡੇ ਸ਼ਹਿਰ ਦੇ ਜਿਹੜੇ ਪੁਰਾਣੇ ਵਿਚਾਰੇ ਮਿਹਨਤੀ ਟੈਕਸੀਆਂ ਵਾਲੇ ਆ, ਜਿਨ੍ਹਾਂ ਨੂੰ ਸਾਈਟਾਂ ਨਹੀਂ ਚਲਾਉਣੀਆਂ ਆਉਂਦੀਆਂ One Way ਦੀਆਂ, ਉਹ ਵਿਚਾਰੇ ਇਸ ਵੇਲੇ ਭੁੱਖਮਰੀ ਦੀ ਕਤਾਰ ਤੇ ਆਏ ਹੋਏ ਆ। ਤੇ ਉਹ ਜਿਹੜੇ ਬਾਹਰ ਕਾਰਪੋਰੇਟ ਘਰਾਣੇ ਆ, ਜਿਨ੍ਹਾਂ ਦੀਆਂ ਬਾਹਰੋਂ ਗੱਡੀਆਂ ਆਉਂਦੀਆਂ, ਉਹਨਾਂ ਦੀਆਂ ਦਸ ਦਸ ਗੱਡੀਆਂ ਆ, ਪੰਜ ਉਹਨਾਂ ਦੀਆਂ ਇੱਧਰੋਂ ਜਾ ਰਹੀਆਂ ਦਿੱਲੀ ਨੂੰ, ਪੰਜ ਉੱਧਰੋਂ ਇੱਧਰ ਨੂੰ ਆ ਰਹੀਆਂ। ਉਹ ਇੱਧਰੋਂ ਵੀ ਭਰ ਕੇ ਲਈ ਜਾਂਦੇ ਆ, ਉੱਧਰੋਂ ਵੀ ਭਰ ਕੇ ਲਈ ਆਉਂਦੇ ਆ। ਇਸ ਆੜ ਦੇ ਵਿੱਚ ਕਈ ਗਲਤ ਕੰਮ ਵੀ ਹੋ ਰਹੇ ਆ। ਸਵਾਰੀਆਂ ਦਾ ਸਮਾਨ ਚੋਰੀ ਹੋ ਜਾਂਦਾ ਆ, ਕੋਈ ਜ਼ਿੰਮੇਵਾਰ ਨਹੀਂ। ਜੇ ਹੁਣ ਅਸੀਂ ਸ਼ਹਿਰਦਾਰੀ ਦੇ ਵਿੱਚ ਕੋਈ ਸਵਾਰੀ ਲੈ ਕੇ ਜਾਂਦੇ ਆ, ਜੇ ਉਹਦਾ ਕੋਈ ਸਮਾਨ ਗੱਡੀ ਦੇ ਵਿੱਚ ਰਹਿ ਜਾਂਦਾ ਆ, ਅਸੀਂ ਉਹਨੂੰ ਉਹਦੇ ਘਰ ਤੱਕ ਪਹੁੰਚਾਉਂਦੇ ਆ, ਕਿਉਂਕਿ ਅਸੀਂ ਉਹਦੇ ਵਾਕਫ ਹੁੰਦੇ ਆ। ਤੇ ਅਸੀਂ ਉਹਦੇ ਨਾਲ ਕੋਈ ਬਦਤਮੀਜ਼ੀ ਹੋਵੇ, ਅਸੀਂ ਉੱਥੇ ਖੜ੍ਹੇ ਵੀ ਹੁੰਦੇ ਆ ਨਾਲ, ਉਹਨਾਂ ਦੀ ਮਦਦ ਵੀ ਕਰਦੇ ਆ। ਤੇ ਜਿਹੜਾ ਬਾਹਰੋਂ ਟੈਕਸੀ ਲੈ ਕੇ ਆਉਂਦਾ ਆ, ਉਹ ਨਾ ਤਾਂ ਇਹਨਾਂ ਗੱਲਾਂ ਦਾ ਜ਼ਿੰਮੇਵਾਰ ਹੁੰਦਾ ਆ ਤੇ ਨਾ ਹੀ ਉਹ ਕਿਤੇ ਖੜ੍ਹਦਾ ਆ। ਫਿਰ ਜੇ ਕੋਈ ਦਿੱਲੀ ਨੂੰ ਸਵਾਰੀ ਜਾ ਰਹੀ ਆ, ਦਿੱਲੀ ਏਅਰਪੋਰਟ ਤੋਂ ਉਹਦੀ ਫਲਾਈਟ ਹੈ ਕਿਸੇ ਕੰਟਰੀ ਦੀ, ਹੋ ਸਕਦਾ ਇਮੀਗ੍ਰੇਸ਼ਨ ਵਿੱਚ ਜਾਂ ਉੱਥੇ ਕੋਈ ਪ੍ਰੋਬਲਮ ਆ ਜਾਵੇ। ਉਹ ਕਈ ਸਵਾਰੀਆਂ ਨਾਲ ਇੱਦਾਂ ਹੋਇਆ ਕਿ ਉਹ ਇੱਥੋਂ One Way ਕਰਕੇ ਤਾਂ ਚੱਲ ਗਈਆਂ, ਜਦੋਂ ਉੱਥੇ ਉਹਨਾਂ ਨੂੰ ਫਲਾਈਟ ਚੜ੍ਹਨ ਨਹੀਂ ਦਿੱਤਾ ਗਿਆ, ਉਹ ਸਵਾਰੀਆਂ ਨੇ ਦੁਬਾਰਾ ਉਸ ਟੈਕਸੀ ਵਾਲੇ ਨੂੰ ਫੋਨ ਕੀਤਾ ਕਿ ਸਾਡੀ ਫਲਾਈਟ ਨਹੀਂ ਹੋਈ, ਸਾਨੂੰ ਵਾਪਸ ਲੈ ਚੱਲ। ਉਹ ਵਾਪਸੀ ਦਾ ਕਿਰਾਇਆ ਜਿਹੜਾ ਇੱਥੋਂ ਲੈ ਕੇ ਗਿਆ ਸੀ, ਉਹ ਤੋਂ ਵੀ ਜ਼ਿਆਦਾ ਮੰਗਦਾ। ਜੇ ਇੱਥੋਂ ਉਹ ਸੱਤ ਹਜ਼ਾਰ ਨੂੰ ਲੈ ਕੇ ਗਿਆ, ਉੱਥੋਂ ਦਸ ਹਜ਼ਾਰ ਮੰਗਦਾ, ਉਹ ਤਾਂ ਫਿਰ ਸਤਾਰਾਂ ਹਜ਼ਾਰ ਦੀ ਗੱਡੀ ਹੋ ਗਈ। ਫਿਰ ਕਿਉਂ ਨਾ ਇੱਥੋਂ ਜਿਹੜੀ ਦਸ ਹਜ਼ਾਰ ਬਾਰਾਂ ਹਜ਼ਾਰ ਵਾਲੀ ਗੱਡੀ ਆਉਣ ਜਾਣ ਵਾਲੀ ਆ, ਉਹੀ ਕਿਉਂ ਨਾ ਕੀਤੀ ਜਾਵੇ?